ਬਾਬਾ ਜੀ ਮੀਂਹ ਚੈੱਕ ਕਰੋ, ਪੂਰਾ ਫੁੱਲ ਆਉਣ ਡਿਆ ਆ। ਬਾਬਾ ਜੀ ਚੈੱਕ ਕਰੋ, ਰਾਤ ਦੇ ਤਿੰਨ ਵਜੇ ਚੱਲੇ ਆ ਤੇ ਆਪਾਂ ਚੱਲੇ ਹੁਣ ਦਰਬਾਰ ਸਾਹਿਬ। ਤੇ ਆਪਾਂ ਰੋਜ਼ ਆਇਆ ਕਰਨਾ ਦਰਬਾਰ ਸਾਹਿਬ। ਆ ਵੀਰ ਵੀ ਨਾਲ ਹੀ ਤੇ ਹੋਰ ਵੀ ਆਪਣੇ ਪਿੰਡੋਂ ਪੂਰੀ ਸੇਵਾ ਜਾਂਦੀ ਆ। ਤਿੰਨ ਚਾਰ ਗੱਡੀਆਂ ਜਾਂਦੀਆਂ, ਦੋ ਤਿੰਨ ਆਟੋ ਜਾਂਦੀਆਂ, ਚਮਾਈਆਂ ਜਾਂਦੀਆਂ ਵਾ। ਤੇ ਉੱਥੇ ਜਾ ਕੇ ਫੋਨੇ ਤੁਹਾਨੂੰ ਕਰਾਉਂਦੇ ਦਰਸ਼ਨ। ਆ ਗੱਡੀ ਜਾਂਦੀ ਆ ਆਪਣੀ, ਇਹ ਗੱਡੀ ਜਾਂਦੀ ਆ ਆਪਣੀ ਫੋਰਸ ਕਾਰ ਸੇਵਾ ਵਾਲੀ, ਤੇ ਇੱਥੇ ਆਪਾਂ ਜਾਣਾ ਵਾ। ਆ ਬਾਬਾ ਜੀ ਆਪਾਂ ਦਰਬਾਰ ਸਾਹਿਬ ਜਾਂਦੇ ਆ ਤੇ ਆ ਅੱਧੇ ਬੰਦੇ ਸੌ ਜਾਂਦੇ ਆ ਆਪਣੇ, ਥਕਾਨ ਬੜੀ ਹੋ ਜਾਂਦੀ ਨਾ ਫਿਰ ਰਾਹ 'ਚ ਆਉਂਦਿਆਂ ਆਉਂਦਿਆਂ ਸੌ ਜਾਂਦੇ ਆ। ਉਹਦੇ ਗੱਫੇ ਚੱਕ ਲਈਏ ਤੇ ਫੇਰ ਕਰਨ ਚੱਲਦੇ ਆ ਸੇਵਾ ਆਪਾਂ। ਉਹਦਾ ਗੱਫਾ ਛਕ ਲਿਆ ਆਪਾਂ ਤੇ ਬਾਬਾ ਜੀ ਨੇ ਮੀਂਹ ਪਾਤਾ ਵਾ। ਮੀਂਹ ਪੂਰਾ ਜੋਰਾਂ ਸ਼ੋਰਾਂ 'ਚ ਪੈਣ ਡਿਆ ਵਾ, ਚੈੱਕ ਕਰ ਸਕਦੇ ਨੇ ਬਹੁਤ ਜ਼ੋਰ 'ਚ ਮੀਂਹ ਪੈਣ ਡਿਆ ਵਾ, ਬਿਜਲੀ ਲੱਗਣ ਦੀ, ਚੈੱਕ ਕਰੋ। ਬਾਬਾ ਜੀ ਮੀਂਹ ਚੈੱਕ ਕਰੋ, ਪੂਰਾ ਫੁੱਲ ਆਉਣ ਡਿਆ ਆ, ਚੈੱਕ ਕਰੋ ਪੂਰਾ ਫੁੱਲ ਜੋਰਾਂ ਸ਼ੋਰਾਂ 'ਚ ਮੀਂਹ ਪੈਣ ਡਿਆ, ਨਾਲ ਬਿਜਲੀ ਵੀ ਵੱਜਣ ਦੀ ਆ। ਦਰਬਾਰ ਸਾਹਿਬ ਪੂਰਾ ਫੁੱਲ ਮੀਂਹ ਪੈਣ ਡਿਆ, ਚੈੱਕ ਕਰੋ, ਕਰ ਲਓ ਦਰਸ਼ਨ। ਮੀਂਹ ਬਾਬਾ ਜੀ ਪੂਰਾ ਫੁੱਲ ਪੈਣ ਡਿਆ ਵਾ ਤੇ ਮਹਾਰਾਜ ਦਾ ਸਰੂਪ ਲੈ ਕੇ ਜਾਂਦੇ ਆ। ਤੇ ਦਰਸ਼ਨ ਕਰ ਲਓ। ਬਾਬਾ ਜੀ ਮੀਂਹ ਪੂਰਾ ਫੁੱਲ ਚੱਲਣ ਡਿਆ ਵਾ ਤੇ ਮੀਂਹ 'ਚ ਸੇਵਾ ਚੱਲਣ ਦੀ ਪੂਰੀ ਫੁੱਲ, ਤੇ ਮੀਂਹ ਪੂਰਾ ਫੁੱਲ ਚੱਲਣ ਡਿਆ ਤੇ ਹੁਣ ਮੀਂਹ 'ਚ ਸੇਵਾ ਕਰਦੇ ਆ ਸਾਰੇ ਚੋਬਰ। ਆਪਣੇ ਪਿੰਡ ਦੀ ਤੇ ਪੱਕੀ ਆਉਂਦੀ, ਹੋਰ ਵੀ ਲਾਗੇ ਬੰਨੇ ਦੇ ਆਉਂਦੇ ਆ। ਆਹ ਪਿੰਡ ਛੱਜਲਵੱਡੀ ਤੋਂ ਗੱਡੀਆਂ ਆਉਂਦੀਆਂ ਦੋ ਚਾਰ।
ਮੈਂ ਗਾੜੀ ਬਹਿ ਚੱਲਿਆ।
ਬਹਿ ਜਾ। ਮਿੱਤਰੋ ਚੈੱਕ ਕਰੋ ਮੀਂਹ ਕਿੰਨਾ ਪੈਣ ਡਿਆ, ਪਿੰਡ ਨੂੰ ਵਾਪਸ ਜਾਣ ਦੇ
ਅੰਮ੍ਰਿਤਸਰ ਨੂੰ
ਤੇ ਮੀਂਹ ਨੇ ਪੂਰੀ ਫੁੱਲ ਹਨੇਰੀ ਲਿਆਂਦੇ ਜਾਂਦੇ।
ਅੰਮ੍ਰਿਤਸਰ ਵਾਪਸ ਜਾਂਦੇ ਵਾਹਿਗੁਰੂ ਜੀ।
ਬਹੁਤ ਮੀਂਹ ਪੈਣ ਡਿਆ ਗੁਰੂਆ।
ਮੀਂਹ ਨੇ ਤੇ ਅੱਤ ਕਰਾਤੀ ਹੈ।
ਆਹ ਉਧਰ ਵੇਖੋ, ਚੈੱਕ ਕਰੋ ਬਾਪੂ, ਉਹਦੀ ਵਿਚਾਰੀ ਦੀ ਰੇਹੜੀ ਸਾਰੀ ਭਰੀ ਹੈ।
ਆ ਆ ਆ ਆ ਅੱਜ ਮੀਂਹ ਨੇ ਤੇ ਅੱਤ ਹੀ ਕਰਾਤੀ, ਗੱਡੀਆਂ ਡੁੱਬ ਗਈਆਂ ਵਾਹਿ।
ਅੱਜ ਅੰਮ੍ਰਿਤਸਰ ਬਹੁਤ ਮੀਂਹ ਪਿਆ, ਗੋਡੇ ਗੋਡੇ ਮੀਂਹ ਪਿਆ। ਬਾਬਾ ਜੀ ਉੱਠ ਪੋ, ਬਾਬਾ ਜੀ
ਸਵਾਹਾ।
ਸਵਾ। ਸਿਮਿਆ ਡੀਲੇ ਕਿੱਦਾਂ ਖੋਲਦਾ ਤੁਸੀਂ? ਸਿਮਿਆ ਡੀਲੇ ਕਿੱਦਾਂ ਖੋਲਦਾ? ਡੀਲੇ ਕਿੱਦਾਂ ਖੋਲਦਾ ਉਹ ਦੱਸ।
ਕੀ ਦੱਸਾਂ ਤੈਨੂੰ, ਤੂੰ ਆਪਣੀ ਮੈਮਰੀ ਫੁੱਲ ਕਰਾ ਲੈਣੀ ਆ।
ਮੈਮਰੀ ਨਹੀਂ ਬੋਲਦੀ ਡੀਜੇ ਦੀ, ਟੈਨਸ਼ਨ ਨਾ ਲੈ ਤੂੰ।
ਅਕਾਊਂਟ ਨੂੰ ਫੋਲੋ ਕਰੋ ਆਪਣੇ ਨੂੰ।
ਆ ਯਾਰ ਪੇਜ ਆ ਸਾਡੇ ਪਿੰਡ ਦਾ,
ਲਾਈਕ ਫੋਲੋ।
ਇੱਥੇ ਅਸੀਂ ਪਾਉਂਦੇ ਪਿੰਡ ਦੀਆਂ ਵੀਡੀਓ, ਚੈੱਕ ਕਰੋ। ਤੇ ਇਹ ਪੇਜ ਨੂੰ ਨਾ ਫੋਲੋ ਕਰੋ, ਸਾਰੇ ਪਿੰਡ ਦੀਆਂ ਵੀਡੀਓ ਇੱਥੇ ਪਾਉਂਦੇ ਆ ਆਪਾਂ, ਪਾਉਂਦੇ ਆ ਪੇਜ ਤੇ, ਫੋਲੋ ਕਰੋ ਇਹਨੂੰ ਪੇਜ ਨੂੰ। ਬਾਬਾ ਜੀ ਚੈੱਕ ਕਰੋ, ਸਾਰੇ ਬੰਦੇ ਮੀਂਹ ਬਣਾਈ ਆ।
ਅਸੀਂ ਆਖਿਆ ਵੀ ਕਰਦੇ ਕਿਲੋ, ਅਸੀਂ ਸਗੋਂ ਲੈ ਕੇ ਤੁਰ ਪਏ। ਪਾਏ ਚ ਖਾ ਕੇ ਵੇਖੋ। ਗੁਰੂ
ਮਿੱਤਰੋ, ਆਪਾਂ ਸੇਵਾ ਕਰਕੇ ਤੇ ਆ ਗਏ ਆ ਪਿੰਡ ਵਾਪਸ, ਤੇ ਹੁਣ ਘਰੋਂ ਘਰੀ ਜਾਂਦੇ ਸਾਰੇ ਜਾਣੇ।
ਆਏ ਬਾਬਾ ਜੀ, ਅਸੀਂ ਆ ਗਏ, ਆ ਗਏ ਅਸੀਂ।